ਇਹ ਕਹਾਣੀ ਜੈਮਸਨ ਪਰਿਵਾਰ ਦੀ ਹੈ। ਇਹ ਇੱਕ ਅਮਰੀਕਾ 'ਚ ਰਹਿਣ ਵਾਲਾ ਪਰਿਵਾਰ ਸੀ। ਇਹ ਵਚਿੱਤਰ ਤਰ੍ਹਾਂ ਇੱਕ ਲਾਪਤਾ ਹੋ ਗਏ ਸਨ। ਅੱਠ ਅਕਤੂਬਰ ਦੋ ਹਜ਼ਾਰ ਨੌ ਨੂੰ ਲਾਪਤਾ ਹੋ ਗਿਆ। ਸੋਚਦੇ ਨੇ ਕਈ ਜਿਹੜੇ ਖੋਜਕਰਤਾ ਨੇ ਵੀ ਹੋ ਸਕਦਾ ਹੈ ਮ੍ਰਿਤੂ ਉੱਦਣ ਹੀ ਹੋ ਗਈ ਹੋਵੇ ਉਹਨਾਂ ਦੀ, ਜਾਂ ਹੋ ਸਕਦਾ ਥੋੜ੍ਹਾ ਟਾਈਮ ਖਲੋ ਬਾਅਦ 'ਚ ਹੋਈ ਹੋਵੇ, ਕਿਉਂਕਿ ਉਹ ਜਦੋਂ ਮਿਲੇ ਸਨ, ਮਿਲੇ ਚਾਰ ਸਾਲ ਬਾਅਦ ਸਨ। ਕੋਈ ਸਮਝ ਹੀ ਨਹੀਂ ਆਈ ਕਿਸੇ ਨੂੰ ਵੀ ਕੀ ਹੋਇਆ, ਕੀ ਨਹੀਂ, ਗਏ ਕਿੱਧਰ। ਉਹਨਾਂ ਦਾ ਇੱਕ ਟਰੱਕ ਮਿਲਿਆ ਸੀ। ਟਰੱਕ ਮਿਲਿਆ ਸੀ ਚਾਰ ਪੰਜ ਕਿਲੋਮੀਟਰ ਦੂਰ। ਉਹ ਟਰੱਕ ਮਿਲ ਗਿਆ ਸੀ ਪਹਿਲਾਂ, ਲਾਸ਼ਾਂ ਮਿਲੀਆਂ ਚਾਰ ਸਾਲ ਬਾਅਦ। ਟਰੱਕ ਦੇ ਵਿੱਚ ਮਿਲਿਆ ਸੀ ਇੱਕ ਪਰਸ ਮਿਲਿਆ ਸੀ, I D card ਮਿਲੇ ਸਨ, ਮੋਬਾਈਲ ਫੋਨ ਮਿਲਿਆ ਸੀ, ਇੱਕ ਜੀ ਪੀ ਉਹ ਜੀ ਪੀ ਐਸ ਮਿਲਿਆ ਸਿਸਟਮ, ਅਤੇ ਇੱਕ ਇਹ ਆਪਣਾ ਹੈਂਡਗਨ ਸੀ ਉਹਨਾਂ ਦੇ ਕੋਲ, ਲੇਕਿਨ ਉਹ ਬਾਹਰ ਲੱਭੀ ਨਹੀਂ ਕਦੀ ਵੀ। ਪੁਲਿਸ ਵਾਲੇ ਆਂਦੇ ਸਨ ਵੀ ਇੱਕ ਉਹਨਾਂ ਕੋਲ ਭੂਰੇ ਰੰਗ ਦਾ ਬੈਗ ਸੀ, ਕਦੀ ਉਹ ਵੀ ਨਹੀਂ ਲੱਭਾ, ਪਤਾ ਨਹੀਂ ਕਿੱਧਰ ਗਿਆ। ਉਹਨਾਂ ਤੋਂ ਜਾਂਚ ਦਾ ਪਤਾ ਲੱਗ ਸਕਦਾ ਸੀ। ਇਹ ਚੀਜ਼ਾਂ ਕੁਛ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਕੋਈ ਨਾ ਕੋਈ ਗੱਲ ਹੋਈ ਉਹਨਾਂ ਨੂੰ। ਫਿਰ ਬੱਤੀ ਹਜ਼ਾਰ ਅਮਰੀਕੀ ਡਾਲਰ ਗੱਡੀ ਦੇ ਵਿੱਚ ਪਏ ਸਨ। ਹੁਣ ਸੋਚਣ ਵਾਲੀ ਗੱਲ ਇਹ ਸੀ ਕਿ ਅਗਰ ਉਹ ਮਰਦੇ ਜਾਂ ਮੰਨ ਲਓ ਕੋਈ ਦਿੱਕਤ ਹੁੰਦੀ, ਜੰਗਲ ਜਾਂ ਫੋਟੋਆਂ ਵੀ ਖਿੱਚ ਖਿੱਚੀਆਂ ਨੇ ਉਹਨਾਂ ਨੇ, ਕੋਈ ਗੱਲ ਹੁੰਦੀ ਤੇ ਫਿਰ ਤੇ ਮੰਨ ਲਓ ਕੋਈ ਪੈਸੇ ਵੀ ਲੈ ਜਾਂਦਾ ਚੁੱਕ ਕੇ। ਹੁਣ ਕੋਈ ਪੈਸੇ ਵੀ ਨਹੀਂ ਲੈ ਕੇ ਗਿਆ। ਇਹ ਗੱਲ ਕਿਸੇ ਨੂੰ ਸਮਝ ਨਹੀਂ ਆਈ ਵੀ ਉਹਨਾਂ ਨਾਲ ਹੋਇਆ ਕੀ। ਇਹਨਾਂ ਦੇ ਵਿੱਚ, ਈਸਾਈਆਂ ਦੇ ਵਿੱਚ ਆਪਣੇ ਆਪ ਨੂੰ ਜਾ ਕੇ ਫਾਦਰ ਦੇ ਕੋਲ ਆਪਣੀ ਗਲਤੀ ਮੰਨਦੇ ਨੇ, ਦੱਸਦੇ ਨੇ। ਕੁਛ ਟਾਈਮ ਪਹਿਲਾਂ ਉੱਥੋਂ ਦੇ ਫਾਦਰ ਨੇ ਦੱਸਿਆ ਵੀ ਮੇਰੇ ਕੋਲ ਆਏ ਸਨ, ਮੈਨੂੰ ਕਹਿੰਦੇ ਹਨ ਵੀ ਸਾਡੇ ਘਰ ਦੇ ਵਿੱਚ ਨਾ ਚਾਰ ਭੂਤ ਰਹਿੰਦੇ ਨੇ, ਚਾਰ ਬੰਦੇ ਰਹਿੰਦੇ ਨੇ। ਉਹਨਾਂ ਨੇ ਕੀ ਕੀਤਾ ਵੀ ਉਹਨਾਂ ਤੋਂ ਡਰ ਕੇ ਉਹ ਸੋਚਦੇ ਨੇ ਵੀ ਸ਼ਾਇਦ ਉਹ ਘਰ ਛੱਡ ਕੇ ਟੁਰ ਗਏ। ਉਹ ਸੀ ਸੀ ਟੀ ਵੀ ਦੇ ਵਿੱਚ ਆਇਆ ਹੈ ਕਿ ਉਹ ਆਪਣੀਆਂ ਦਬਾ ਦਬ ਭੂਰੇ ਰੰਗ ਦਾ ਬੈਗ ਭਰਨ ਡਏ ਨੇ ਅਤੇ ਉੱਥੋਂ ਨਿਕਲ ਗਏ ਨੇ। ਹੁਣ ਕਈ ਸੋਚਦੇ ਨੇ ਵੀ ਤੀਹ ਚਾਲੀ ਕਿੱਲੇ ਉਹ ਜ਼ਮੀਨ ਲੈਂਦੇ ਪਏ ਸਨ, ਪੈਸਾ ਤਾਂ ਲੈ ਕੇ ਗਏ ਨੇ ਵੀ ਉਹ ਜ਼ਮੀਨ ਲੈਣ ਵਾਸਤੇ ਗਏ। ਹੁਣ ਜ਼ਮੀਨ ਲੈਣ ਗਏ ਸਨ, ਕਿਸੇ ਨੂੰ ਦੱਸਿਆ ਵੀ ਨਹੀਂ। ਉਹ ਬਾਬੀ ਸੀ, ਉਹਦੀ ਉਮਰ ਚੁਤਾਲੀ ਸਾਲ ਸੀ, ਉਹਦੀ ਵਹੁਟੀ ਸ਼ੇਰਲਿਨ, ਉਹਦੀ ਉਮਰ ਚਾਲੀ ਸਾਲ, ਮੈਡੀਸਨ ਦੀ ਕੁੜੀ ਉਮਰ ਛੇ ਸਾਲ। ਗੱਡੀ ਦੇ ਵਿੱਚੋਂ ਕੁੱਤਾ ਲੱਭਿਆ, ਉਹ ਵੀ ਕੁਪੋਸ਼ਿਤ ਵਿਚਾਰਾ ਭੁੱਖਾ ਜਾਂ ਮਰਨ ਨੂੰ ਹੋਇਆ ਸੀ ਜਦੋਂ ਮਿਲਿਆ ਸੀ, ਉਹ ਜਿੰਦਾ ਸੀ। ਗੱਡੀ ਦੀਆਂ ਬਾਰੀਆਂ ਬੂਰੀਆਂ ਖੁੱਲ੍ਹੀਆਂ ਪਈਆਂ ਸਨ। ਹੁਣ ਜੇ ਤਾਂ ਕੋਈ ਉਹ ਕਰਦਾ ਤਾਂ ਕੋਈ ਸਮਾਨ ਵੀ ਚੁੱਕ ਕੇ ਲੈ ਜਾਂਦਾ ਜਾਂ ਚੋਰੀ ਕਰਦਾ ਜਾਂ ਉਹਨੂੰ ਗੱਡੀ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਜੇ ਕਿਸੇ ਮਾਰਿਆ ਸੀ। ਤੇ ਇਹ ਅੱਜ ਤੱਕ ਨਹੀਂ ਪਤਾ ਲੱਗਾ ਕਿ ਉਹਨਾਂ ਨਾਲ ਕੀ ਹੋਇਆ। ਹੁਣ ਪੁਲਿਸ ਵਾਲੇ ਆਂਹਦੇ ਨੇ ਵੀ ਹੋ ਸਕਦਾ ਵੀ ਇਹ ਡਰੱਗ ਡੀਲਰ ਦਾ ਕੰਮ ਕਰਦਾ, ਜਿਹੜਾ ਇੰਨਾ ਜ਼ਿਆਦਾ ਇਹਦੇ ਕੋਲ ਕੈਸ਼ ਸੀ। ਇਹਦੇ 'ਤੇ ਇੱਕ ਪੇਸ਼ਾਜ਼ਰ ਲਸਟ ਨਾਂ ਦੀ ਕੋਈ ਵੀ ਤੇ ਮੂਵੀ ਕਿ ਪਤਾ ਨਹੀਂ ਨਾਟਕ ਸੀਰੀਅਲ ਬਣਿਆ।
ਇੱਕ ਵਾਰੀ ਇਹਨਾਂ ਦੇ ਪਿਤਾ 'ਤੇ ਵੀ ਸ਼ੱਕ ਹੋਇਆ ਕਿ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਦਾ ਰੌਲਾ ਵੀ ਹੋਇਆ ਸੀ ਤੇ ਉਹਨੇ ਮਾਰਨ ਦੀ ਕੋਈ ਧਮਕੀ ਦਿੱਤੀ ਸੀ, ਪਰ ਜਦੋਂ ਜਾਂਚ ਹੋਈ ਤੇ ਉਹ ਨਹੀਂ ਮਿਲਿਆ। ਉਹਦੇ ਵਿੱਚ ਉਹਦੇ ਭਰਾ ਦਾ ਵੀ ਨਾਂ ਆਉਣ ਡਿਆ ਸੀ, ਪਰ ਨਹੀਂ, ਜਦੋਂ ਜਾਂਚ ਹੋਈ ਉਹਨਾਂ ਆਖਿਆ ਵੀ ਨਹੀਂ, ਇਹ ਵਿੱਚ ਕੋਈ ਨਹੀਂ। ਹੁਣ ਸਾਰੇ ਆਂਹਦੇ ਨੇ ਵੀ ਕੀ ਗੱਲ ਹੋਈ ਹੋਏਗੀ, ਕਿਉਂ ਰਾਤੋਂ ਰਾਤ ਇੱਕਦਮ। ਚਲੋ ਹੋ ਸਕਦਾ ਬਾ ਫਾਦਰ ਨੇ ਦੱਸਿਆ ਹੈ ਕਿ ਉਹ ਆਂਹਦਾ ਸੀ ਵੀ ਮੈਂ ਇੱਕ ਸ਼ੈਤਾਨੀ ਬਾਈਬਲ ਵੀ ਪੜ੍ਹਦਾ ਵਾਂ, ਪਰ ਹੁਣ ਕੁਛ ਵੀ ਹੋ ਸਕਦਾ, ਹੋ ਸਕਦਾ ਉਹਨਾਂ ਦੇ ਦਿਮਾਗ ਦੇ ਵਿੱਚ ਜਿਵੇਂ ਕਹਿ ਰਹੇ ਸਨ ਵੀ ਸਾਨੂੰ ਕੋਈ ਚੀਜ਼ਾਂ ਦੇ ਸਕਦੀਆਂ ਨੇ, ਕੁਛ ਵੀ ਹੋ ਸਕਦਾ। ਇਹ ਵੀ ਲਾਸ਼ਾਂ ਚਾਰ ਸਾਲ ਬਾਅਦ ਕੋਈ ਦੋ ਸ਼ਿਕਾਰੀ ਗਏ ਨੇ ਜੰਗਲ ਦੇ ਵਿੱਚ, ਉਹਨਾਂ ਨੂੰ ਮਿਲੀਆਂ ਨੇ, ਸੜੀਆਂ ਪਈਆਂ ਸਨ। ਉਹਨਾਂ ਦੀ ਜਦੋਂ ਜਾਂਚ ਹੋਈ ਤਾਂ ਪਤਾ ਚੱਲਾ ਕਿ ਉਹਨਾਂ ਦੀਆਂ ਨੇ, ਪਰ ਇਹ ਨਹੀਂ ਪਤਾ ਲੱਗਾ ਜਾਂਚ 'ਚ ਕਿ ਉਹ ਇੰਨੀਆਂ ਸੜ ਗਈਆਂ ਸਨ ਕਿ ਇਹਨਾਂ ਨੂੰ ਹੋਇਆ ਕੀ ਸੀ, ਮਰੇ ਕਿਵੇਂ ਨੇ। ਹੁਣ ਇਹ ਗੁੱਥੀ ਅਜੇ ਤੱਕ ਨਾ ਸੁਲਝੀ ਕੋਈ ਨਹੀਂ, ਕਿਸੇ ਨੂੰ ਸਮਝ ਨਹੀਂ ਆਉਂਦੀ ਵੀ ਕੀ ਹੋਇਆ, ਕਿੱਥੇ ਗਏ, ਇੰਨਾ ਕੈਸ਼ ਲੈ ਕੇ ਜੰਗਲ 'ਚ ਕਿਉਂ ਗਏ। ਹਾਂ, ਜਿਵੇਂ ਉਹ ਬੈਗ ਭਰਨ ਡਿਆ ਸੀ ਸੀ ਟੀ ਵੀ ਦੇ ਵਿੱਚ ਆਇਆ, ਹੋ ਸਕਦਾ ਹੈ ਕਿ ਉਹ ਇੱਕੋ ਦਮ ਮੰਨ ਲਓ ਵੀ ਉਹਨਾਂ ਨੂੰ ਕੋਈ ਸ਼ੈ ਦਿਸਦੀ ਹੋਵੇ ਜਾਂ ਡਰ ਕੇ ਉਹ ਜੰਗਲ 'ਚ ਜਾਣ ਡਏ ਹੋਣ, ਹੋ ਸਕਦਾ ਉਹਨਾਂ ਦਾ ਕੈਂਪ ਲਾਉਣ ਦਾ ਕੋਈ ਉੱਥੇ ਉਹ ਹੋਏ, ਪਰ ਚਾਰ ਪੰਜ ਕਿਲੋਮੀਟਰ ਦੂਰ ਗੱਡੀ ਤੋਂ ਗਏ ਨੇ, ਸਾਰਾ ਸਿਸਟਮ ਗੱਡੀ 'ਚ। ਫਿਰ ਉਹ ਬੈਗ ਨਹੀਂ ਲੱਭਾ ਜਿਹੜਾ ਘਰੋਂ ਸੀ ਸੀ ਟੀ ਵੀ 'ਚ ਆਇਆ, ਬੈਗ ਲੈ ਕੇ ਗਏ ਨੇ, ਉਹ ਬੈਗ ਕਿੱਥੇ ਗਿਆ। ਫਿਰ ਉਹਨਾਂ ਦੀ ਹੈਂਡ ਗੰਨ ਸੀ, ਉਹ ਨਹੀਂ ਲੱਭੀ, ਉਹ ਕਿੱਧਰ ਗਈ। ਅਤੇ ਜਦੋਂ ਪਹਿਲਾਂ ਇਹਨਾਂ ਨੇ ਖੋਜ ਕੀਤੀ ਹੈ, ਉਹਨਾਂ ਸਾਰਾ ਜੰਗਲ ਛਾਣ ਮਾਰਿਆ ਦਸ ਦਸ ਕਿਲੋਮੀਟਰ ਤੱਕ ਦੂਰ, ਉਸ ਟਾਈਮ 'ਤੇ ਉਹਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ, ਬਾਅਦ 'ਚ ਲਾਸ਼ਾਂ ਕਿੱਥੋਂ ਆ ਗਈਆਂ। ਐਵੇਂ ਦੇ ਇੱਕ ਦੋ ਕੇਸ ਹੋਰ ਵੀ ਹੋਏ ਨੇ, ਹੁਣ ਉਹ ਅਗਲੀ ਵੀਡੀਓ 'ਚ ਦੂਜੀ 'ਚ ਦੱਸਾਂਗਾ ਤੁਹਾਨੂੰ ਮੈਂ। ਹੁਣ ਮੇਰਾ ਵੀਰ, ਅਸੀਂ ਤਾਂ ਆਹ ਨਵੀਆਂ ਵੀਡੀਓ ਬਣਾਉਣ ਡਿਆ ਵਾਂ, ਬਸ ਨਵਾਂ ਚੈਨਲ ਇੱਕ ਮੇਰਾ ਵੀਰ, ਥੋੜ੍ਹੀ ਜਿਹੀ ਸਪੋਰਟ ਕਰੋਗੇ ਅਤੇ ਥੋੜ੍ਹੀ ਹੋਰ ਵਧੀਆ ਤਰੀਕੇ ਨਾਲ ਬਣਾ ਲਿਆ ਕਰਾਂਗੇ। ਹਜੇ ਤਾਂ ਅਸੀਂ ਨਵੇਂ ਨਵੇਂ ਹੀ ਹਾਂ, ਹੋ ਸਕਦਾ ਤੁਹਾਨੂੰ ਪਸੰਦ ਆਉਣ ਚਾਹੇ ਨਾ ਪਸੰਦ ਆਉਣ, ਪਰ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਵੇਖ ਕੇ ਇਹੋ ਇਹੋ ਜਿਹੇ ਅਸੀਂ ਹੈਰਾਨ ਰਹਿ ਜਾਂਦੇ ਹਾਂ ਗੱਲਾਂ ਸੁਣ ਕੇ ਵੀ ਕੀ ਹੋਇਆ ਹੋਏਗਾ ਇਹਨਾਂ ਦੇ ਨਾਲ, ਕਿਵੇਂ ਹੋਇਆ ਹੋਏਗਾ ਵੀ ਕਰੋੜਾਂ ਦਾ ਘਰ, ਆਹ ਐਡੀ ਮਹਿੰਗੀ ਗੱਡੀ, ਇੰਨਾ ਬੱਤੀ ਪੱਚੀ ਲੱਖ ਰੁਪਈਆ ਬਣਦਾ ਦੋ ਹਜ਼ਾਰ ਨੌ ਦੇ ਹਿਸਾਬ ਨਾਲ, ਸਮਝ ਲਓ ਵੀ ਅੱਜ ਦੇ ਟਾਈਮ ਘੱਟ ਤੋਂ ਘੱਟ ਵੀ ਸੱਤਰ ਕੁ ਲੱਖ ਦੇ ਆਸ-ਪਾਸ ਦਾ ਬਣਦਾ ਉਹ, ਬੱਤੀ ਹਜ਼ਾਰ ਡਾਲਰ ਅਮਰੀਕਾ ਦਾ। ਉਸ ਟਾਈਮ ਮਤਲਬ ਬਹੁਤ ਵੱਡੀ ਰਕਮ ਹੈ ਉਹਨਾਂ ਵਾਸਤੇ। ਔਰ ਉਹ ਆਂਹਦੇ ਨੇ ਵੀ ਨਗਦੀ ਇੰਨੇ ਕਿਉਂ ਰੱਖੀ ਸੀ। ਚਲੋ ਤੀਹ ਚਾਲੀ ਏਕੜ ਕਹਿ ਰਹੇ ਨੇ, ਕੋਈ ਸੁਣਿਆ ਸੀ ਵੀ ਕਿਲੋ ਜ਼ਮੀਨ ਲੈਂਦੇ ਫਿਰਦੇ ਸਨ, ਵੀ ਜੰਗਲ 'ਚ ਉੱਥੇ ਕੋਈ ਸ਼ਾਇਦ ਜ਼ਮੀਨ ਲੈਣ ਗਏ ਸਨ, ਪਰ ਉਹਨਾਂ ਕਿਸੇ ਨਾ ਕਿਸੇ ਨੂੰ ਤਾਂ ਦੱਸਣਾ ਸੀ। ਫਿਰ ਉਹ ਹੈਂਡਬੈਗ ਨਹੀਂ ਲੱਭਿਆ, ਬੈਗ ਨਾ ਵੀ, ਉਹ ਚੀਜ਼ਾਂ ਨੂੰ ਵੇਖ ਕੇ ਸੋਚਦੇ ਨੇ ਵੀ ਕੋਈ ਨਾ ਕੋਈ ਗਲਤ ਹੋਇਆ ਉਹਨਾਂ ਦੇ ਨਾਲ। ਫਿਰ ਲਾਸ਼ਾਂ ਜਦੋਂ ਪਹਿਲਾਂ ਲੱਭਿਆ ਉਦੋਂ ਲਾਸ਼ਾਂ ਨਹੀਂ ਲੱਭੀਆਂ। ਫਿਰ ਕੁੱਤਾ, ਜੇ ਤੁਸੀਂ ਇਹ ਬਾਹਰ ਗਏ ਨੇ ਤਾਂ ਕੁੱਤਾ ਗੱਡੀ 'ਚ ਕੀ ਕਰਨ ਡਿਆ ਸੀ? ਘੱਟ ਤੋਂ ਘੱਟ ਕੁੱਤੇ ਨੇ ਵੀ ਨਾਲ ਹੀ ਜਾਣਾ ਸੀ। ਜੇ ਕੁੱਤਾ ਨਾਲ ਨਹੀਂ ਲਗਾਏ ਜਾਂ ਗੱਡੀ 'ਚ ਰੱਖ ਗਏ ਨੇ, ਜਾਂ ਹੋ ਸਕਦਾ ਕਹਿੰਦੇ ਹੋਣ ਚਲੋ ਅਸੀਂ ਲਗੇ ਹੁੰਦੇ ਹਾਂ। ਜਿਵੇਂ ਆਹ ਕਿੱਡੇ ਖੁਸ਼ ਨੇ ਵਿਚਾਰੇ, ਵੇਖੋ ਫੋਟੋਆਂ ਖਿਚਾਉਣ ਡਏ ਨੇ, ਇੰਨੇ ਖੁਸ਼ ਹੋ ਕੇ ਫੋਟੋਆਂ ਖਿਚਾਉਂਦੇ ਪਏ ਨੇ। ਮੰਨ ਲਓ ਵੀ ਕੋਈ ਉਹ ਕੋਈ ਦਿੱਕਤ ਹੈ ਹੀ ਕੋਈ ਨਹੀਂ ਸੀ, ਕੋਈ ਟੈਨਸ਼ਨ ਵਾਲੀ ਗੱਲ ਕੋਈ ਨਹੀਂ ਸੀ।
ਕੀ ਹੋ ਸਕਦਾ ਹੈ, ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ। ਤੁਹਾਨੂੰ ਕੋਈ ਸਮਝ ਆਏ ਤੇ ਤੁਸੀਂ ਦੱਸ ਸਕਦੇ ਹੋ ਵੀ ਇਹ ਕੀ ਹੋ ਸਕਦਾ ਇਹਦੇ ਨਾਲ। ਮੋਬਾਈਲ ਫੋਨ ਵੀ ਉਹਨਾਂ ਦਾ ਗੱਡੀ ਦੇ ਵਿੱਚ ਹੈ। ਮੋਬਾਈਲ ਫੋਨ ਦੇ ਘੱਟੋ ਘੱਟ ਬੰਦਾ ਫੋਟੋ ਖਿੱਚਦਾ ਹੈ ਅਤੇ ਨਾਲ ਲੈ ਕੇ ਜਾਂਦਾ ਵੇ। ਫਿਰ ਜੀ ਪੀ ਐਸ ਵੀ ਬੰਦਾ ਆਪਣੀ ਜੇਬ 'ਚ ਤਾਂ ਹੀ ਰੱਖਦਾ ਜੰਗਲ 'ਚ ਜਾਣ ਲੱਗਿਆ ਵੀ ਕੋਈ ਹੋ ਗਏ ਤਾਂ ਜੀ ਪੀ ਐਸ ਦੇ ਵਿੱਚੋਂ ਲੱਭ ਜੇਗਾ, ਗਵਾਚਾ ਬੰਦਾ ਉੱਥੋਂ ਲੱਭ ਲੈਂਦਾ ਉਹਨਾਂ ਨੂੰ। ਫਿਰ ਪਰਿਵਾਰ ਦੇ ਸਾਰੇ I card, purse, ਇੰਨੀ ਜ਼ਰੂਰੀ ਚੀਜ਼ਾਂ ਕੋਈ ਗੱਡੀ 'ਚ ਕਿਵੇਂ ਰੱਖ ਸਕਦਾ? ਕੋਈ ਨਾ ਕੋਈ ਚਲੋ I card ਵੀ ਰੱਖ ਦਿੱਤਾ, ਪਰਸ ਨੂੰ ਵੀ ਬੰਦਾ ਜੇਬ 'ਚ ਹੀ ਰੱਖਦਾ। ਜਦੋਂ ਐਡੀ ਦੂਰ ਜਾਣਾ, ਜੇ ਪੰਜ ਕਿਲੋਮੀਟਰ ਦੂਰ ਗਏ ਨੇ ਤਾਂ ਪਿੱਛੋਂ ਚੋਰੀ ਵੀ ਹੋ ਸਕਦੀ ਹੈ। ਫਿਰ ਉੱਥੇ ਹੋਰ ਕੋਈ ਉਹਨਾਂ ਨੂੰ ਕੋਈ ਮੰਨ ਲਓ ਟੈਂਟ ਵਗੈਰਾ ਨਹੀਂ ਵੀ ਉਹ ਕੋਈ ਕੈਂਪਿੰਗ ਕਰਨ ਆਏ ਹੋਣ। ਕੋਈ ਕਹਿੰਦੇ ਨੇ ਵੀ ਉਹ ਬੜੇ ਮਤਲਬ ਹੋਰ ਤਰ੍ਹਾਂ ਅਜੀਬ ਜਿਹੀ ਹਰਕਤਾਂ ਕਰਦੇ ਪਏ ਸਨ। ਜਦੋਂ ਸੀ ਸੀ ਟੀ ਵੀ 'ਚ ਵੇਖਿਆ ਨਾ, ਅਜੀਬ ਤਰ੍ਹਾਂ ਦੇ ਉਹ ਮਤਲਬ ਵੀ ਐਵੇਂ ਸਪੀਡ ਦੇ ਨਾਲ ਕੱਪੜੇ ਪਾਉਣ ਡਏ ਨੇ ਜਿਵੇਂ ਕੋਈ ਉਹਨਾਂ ਨੂੰ ਪਤਾ ਨਹੀਂ ਕੀ ਚੀਜ਼ ਦਿਸ ਗਈ ਹੋਵੇ, ਦਬਾ ਦਬ ਘਰ ਤੋਂ ਭੱਜਣ ਦੀ ਕੋਸ਼ਿਸ਼ ਕਰਨ ਡਏ ਨੇ ਵੀ ਇਸ ਘਰ ਤੋਂ ਦਬਾ ਦਬ ਨਿਕਲ ਜਾਈਏ। ਉਹਨੇ ਕਿਹਾ ਵੀ ਸੀ ਕਿ ਸਾਨੂੰ ਚਾਰ ਬੰਦੇ ਦਿਸਦੇ ਨੇ, ਚਾਰ ਭੂਤ ਨੇ ਜਿਹੜੇ ਸਾਡੇ ਘਰ ਦੇ ਵਿੱਚ ਨੇ, ਸਾਨੂੰ ਛੱਤ 'ਤੇ ਦਿਸਦੇ ਨੇ। ਹੋ ਸਕਦਾ ਵਿਚਾਰਾ ਉਹ ਸੱਚਾ ਹੀ ਹੋਏ ਵੀ ਚਲੋ ਇੱਥੋਂ ਨਿਕਲ ਜਾਈਏ, ਇੰਨਾ ਚਿਰ ਕੀ ਪਤਾ ਟੁਰ ਜਾਣਾ। ਹੁਣ ਕੁਛ ਵੀ ਹੋ ਸਕਦਾ ਮੇਰਾ ਵੀਰ। ਚਲੋ ਜੇ ਤੁਹਾਨੂੰ ਵੀਡੀਓ ਪਸੰਦ ਆਈ ਜਾਂ ਇਹੋ ਜਿਹੀ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਮੇਰਾ ਵੀਰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮੈਂ ਇਸ ਤੋਂ ਵਧੀਆ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਮੇਰਾ ਵੀਰ।